ਤੇ Raghav Chadha ਨੇ ਕਿਹਾ ਵੀ ਪੱਚੀ ਸਾਲ ਨਹੀਂ, ਇੱਕੀ ਸਾਲ ਉਮਰ ਹੋਣੀ ਚਾਹੀਦੀ ਹੈ। ਤੁਹਾਨੂੰ ਲੱਗਦਾ ਵੀ ਅ, ਠੀਕ ਹੈ, ਇਦਾਂ ਹੀ ਹੋਣਾ ਚਾਹੀਦਾ?
ਨਹੀਂ, ਸਾਨੂੰ ਨਹੀਂ ਲੱਗਦਾ ਕਿ ਪੱਚੀ ਸਾਲ ਤੋਂ ਇੱਕੀ ਸਾਲ ਉਮਰ ਹੋਣੀ ਚਾਹੀਦੀ ਹੈ। ਜੇ ਉਸਨੂੰ ਨੌਲੇਜ ਹੀ ਨਾ ਹੋਊਗੀ ਕਿ ਮੁੱਦੇ ਕੀ ਹੈ, ਸਿੱਧਾ ਵੀ ਸਕੂਲ ਚੋਂ ਨਿਕਲ ਕੇ ਅਤੇ ਪੋਲੀਟਿਕਸ ਵਾਲੀ ਸਾਈਡ ਨੂੰ, ਮੈਨੂੰ ਨਹੀਂ ਲੱਗ ਰਿਹਾ ਹੈਗਾ।
ਤੁਸੀਂ ਕਿਵੇਂ ਦੇਖਦੇ ਹੋ Raghav Chadha ਦੀ ਸਟੇਟਮੈਂਟ?
ਕੁਛ ਹੱਦ ਤੱਕ ਠੀਕ ਹੈ, ਪਰ ਨਹੀਂ, ਇੱਕੀ ਸਾਲ ਦਾ ਇੱਕ ਉਹ ਆਪਾਂ ਕਹਿ ਸਕਦੇ ਵੀ ਉਹ ਬੱਚਾ ਹੀ ਆ ਹਾਲੇ, ਉਹਨੂੰ ਬਾਹਰਲੇ ਮੁੱਦਿਆਂ ਦਾ ਨਹੀਂ ਪਤਾ। ਪੱਚੀ ਸਾਲ ਤੀਕਰ ਬੰਦਾ ਮੈਚੁਰ ਹੋ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਕਿ ਆਪਣੀ ਕੰਟਰੀ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਕੀ ਮੁੱਦੇ ਨੇ, ਆਪਾਂ ਕੀ ਕਰ ਸਕਦੇ ਹਾਂ।
As we have already noted that every coin has two sides ਨਾ, ਆਪਾਂ ਨੂੰ ਇੱਥੇ ਵੀ ਦੇਖਣਾ ਪੈਣਾ ਵੀ ਇਹਦੇ ਪ੍ਰੋਜ਼ ਤੇ ਕੌਨਸ ਕੀ ਹੈ। ਪਹਿਲੀ ਗੱਲ ਆਪਾਂ ਨੂੰ ਇਹ ਦੇਖਣੀ ਪੈਣੀ ਹੈ ਵੀ ਜੇ ਯੰਗ ਐਨਰਜੀ ਨਹੀਂ ਆਉਂਦੀ, ਯੂਥ ਫਲੋ ਨਹੀਂ ਹੁੰਦਾ, ਤਾਂ ਜਿਹੜੀ ਪ੍ਰੋਡਕਟਿਵਿਟੀ ਹੈ, ਗਰੋਥ ਹੈਗੀ ਹੈ, ਐਸੈਂਸ ਹੈ ਨਿਊ ਆਈਡੀਆਜ਼ ਦਾ, ਉਹ ਖਤਮ ਹੁੰਦਾ। ਇੰਡੀਆ ਯੰਗ ਕੰਟਰੀ ਜ਼ਰੂਰ ਹੈ, ਪਰ ਅ, ਜਿਵੇਂ ਭਗਤ ਸਿੰਘ ਕਹਿੰਦੇ ਸੀਗੇ ਵੀ ਯੰਗ ਬਲੱਡ ਨੂੰ ਸਾਨੂੰ ਮੋਬਿਲਾਈਜ਼ ਵੀ ਕਰਨਾ ਪੈਣਾ। ਕੱਲਾ ਤੁਹਾਡੇ ਵਿੱਚ ਜਨੂਨ ਨਹੀਂ ਹੋਣਾ ਚਾਹੀਦਾ, ਆਈਡੀਆਜ਼ ਵੀ ਹੋਣੇ ਚਾਹੀਦੇ।
ਇਸ ਤਰ੍ਹਾਂ ਵੀ ਬਿਆਨ ਦੇਖਿਆ ਜਾਂਦਾ ਵੀ ਕੋਈ ਹੋਰ ਮਨਸ਼ਾ ਹੋਣੀ ਹੈ, ਕੋਈ ਰਾਜਨੀਤਿਕ ਲਾਹਾ ਲੈਣ ਦੀ ਕੋਸ਼ਿਸ਼ ਹੋਣੀ ਹੈ।
कि संविधान कितना ही अच्छा क्यों ना हो, अगर उसको लागू करने वाले लोग अच्छे नहीं होंगे तो संविधान अच्छा नहीं होगा। अब इसमें हमें ये देखना पड़ेगा कि Raghav Chadha जी ने जो एक राज्यसभा में अपना बयान दिया कि पच्चीस साल से इक्कीस साल की उम्र होनी चाहिए, बहुत अच्छी बात है, बहुत अच्छा विचार है। लेकिन इक्कीस साल करने से पहले ये सेम वैसा ही है जैसे नरेंद्र मोदी जी रात के बारह बजे आके कहते हैं कि सुबह से हजार रुपए के नोट बंद हो जाएंगे।
babushahi ਦੇਖ ਰਹੇ ਹੋ ਤੁਸੀਂ। ਅ, ਆਮ ਆਦਮੀ ਪਾਰਟੀ ਅ, ਦੇ ਐਮਪੀ ਨੇ Raghav Chadha, ਜਿਨ੍ਹਾਂ ਨੇ ਕੱਲ ਇੱਕ ਬਹੁਤ ਵੱਡਾ ਬਿਆਨ ਦਿੱਤਾ ਹੈ। ਅ, ਉਹਨਾਂ ਨੇ ਮੰਗ ਕੀਤੀ ਹੈ ਕਿ ਇਲੈਕਸ਼ਨ ਕੰਟੈਸਟ ਕਰਨ ਦੀ ਜਿਹੜੀ ਘੱਟ ਅ, ਘੱਟ ਤੋਂ ਘੱਟ ਉਮਰ ਪੱਚੀ ਸਾਲ ਤੈਅ ਕੀਤੀ ਗਈ ਹੈ, ਉਸ ਨੂੰ ਇੱਕੀ ਸਾਲ ਕੀਤਾ ਜਾਵੇ, ਤਾਂ ਜੋ ਹੋਰ ਜਿਹੜੇ ਅ, ਵੱਧ ਤੋਂ ਵੱਧ ਜਿਹੜੇ ਯੰਗਸਟਰਸ ਨੇ ਉਹ ਪੋਲਿਟਿਕਸ 'ਚ ਆ ਸਕਣ। ਤੇ ਉਹਨਾਂ ਦੇ ਇਸ ਅ, ਬਿਆਨ ਦੇ ਨਾਲ ਜਿਹੜੇ ਯੰਗਸਟਰਸ ਨੇ, ਜਿਨ੍ਹਾਂ ਦੀ ਉਹ ਗੱਲ ਕਰ ਰਹੇ ਨੇ, ਕਿ ਵਾਕਈ ਉਹ ਸਹਿਮਤ ਨੇ ਜਾਂ ਉਹ ਇਸ ਨੂੰ ਅ, ਕਿਵੇਂ ਦੇਖਦੇ ਨੇ ਜੋ ਡਿਮਾਂਡ ਹੈ Raghav Chadha ਦੀ। ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪਹੁੰਚੇ ਹਾਂ ਤੇ ਇੱਥੇ ਅ, ਕਾਫੀ ਜਿਹੜੇ ਸਟੂਡੈਂਟਸ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਸਾਰੇ ਸਟੂਡੈਂਟਸ ਜਿਹੜੀ ਵੱਖ-ਵੱਖ ਸਟੂਡੈਂਟ ਆਰਗੇਨਾਈਜੇਸ਼ਨਸ ਦੇ ਨਾਲ ਵੀ ਜੁੜੇ ਹੋਏ ਨੇ ਤੇ ਕਿਉਂਕਿ ਉਹ ਆਲਰੇਡੀ ਜਿਹੜੀ ਯੂਨੀਵਰਸਿਟੀ ਦੀ ਜਿਹੜੀ ਸਟੂਡੈਂਟ ਪੋਲਿਟਿਕਸ ਹੈ ਉਹਦੇ ਵਿੱਚ ਬੜੇ ਇਨਵੋਲਵਡ ਨੇ, ਐਕਟਿਵ ਨੇ, ਸੋ ਇਸ ਕਰਕੇ ਉਹਨਾਂ ਦੀ ਰਾਏ ਜਿਹੜੀ ਹੈ ਉਹ ਬੜੀ ਮੈਟਰ ਕਰੂਗੀ। ਸੋ ਅਸੀਂ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ।
ਗੁਰਚਰਨ ਸਿੰਘ ਜੀ, ਕਿਵੇਂ ਦੇਖਦੇ ਹੋ ਤੁਸੀਂ, Raghav Chadha ਨੇ ਕਿਹਾ ਵੀ ਪੱਚੀ ਸਾਲ ਨਹੀਂ, ਇੱਕੀ ਸਾਲ ਉਮਰ ਹੋਣੀ ਚਾਹੀਦੀ ਹੈ। ਤੁਹਾਨੂੰ ਲੱਗਦਾ ਵੀ ਇਹ ਅ, ਠੀਕ ਹੈ, ਇਦਾਂ ਹੀ ਹੋਣਾ ਚਾਹੀਦਾ?
ਨਹੀਂ, ਸਾਨੂੰ ਨਹੀਂ ਲੱਗਦਾ ਕਿ ਪੱਚੀ ਸਾਲ ਤੋਂ ਇੱਕੀ ਸਾਲ ਉਮਰ ਹੋਣੀ ਚਾਹੀਦੀ ਹੈ, ਕਿਉਂਕਿ ਇੱਕੀ ਸਾਲ ਦੀ ਉਮਰ 'ਚ ਇੱਕ ਸਟੂਡੈਂਟ ਆਪਣਾ ਗ੍ਰੈਜੂਏਟ ਵੀ ਨਹੀਂ ਹੁੰਦਾ ਅਤੇ ਜੋ ਪੱਚੀ ਸਾਲ ਦੀ ਉਮਰ ਆ, ਉਦੋਂ ਤੱਕ ਕੁਛ ਨਾ ਕੁਛ ਜਾ ਕੇ ਜੇ ਸਟੂਡੈਂਟ ਆਪਣਾ ਸਟੂਡੈਂਟ ਪੋਲੀਟਿਕਸ ਪਾਰਟੀਸਪੇਟ ਕਰਦਾ, ਉਹਨੂੰ ਪੋਲੀਟਿਕਸ ਪ੍ਰਤੀ ਵੀ ਨੌਲੇਜ ਆਉਂਦੀ ਹੈ। ਅਤੇ ਜੇ ਉਸਨੂੰ ਨੌਲੇਜ ਹੀ ਨਾ ਹੋਊਗੀ ਕਿ ਮੁੱਦੇ ਕੀ ਹੈ, ਸਿੱਧਾ ਵੀ ਸਕੂਲ ਚੋਂ ਨਿਕਲ ਕੇ ਅਤੇ ਪੋਲੀਟਿਕਸ ਵਾਲੀ ਸਾਈਡ ਨੂੰ, ਮੈਨੂੰ ਨਹੀਂ ਲੱਗ ਰਿਹਾ ਹੈਗਾ ਕਿ ਇਸ ਸਾਈਡ ਵੀ ਕੋਈ ਫਾਇਦਾ ਹੋਏਗਾ ਇਸ ਗੱਲ ਦਾ।
ਠੀਕ ਹੈ, ਤੁਹਾਡਾ ਕੀ ਨਾਮ ਹੈ?
ਵੀ ਮੇਰਾ ਨਾਮ ਬਰਜਿੰਦਰ ਸਿੰਘ।
ਤੁਸੀਂ ਕੀ ਕਰਦੇ ਹੋ ਇੱਥੇ?
ਮੈਂ ਗ੍ਰੈਜੂਏਸ਼ਨ ਕਰਦਾ ਜੀ।
ਠੀਕ ਹੈ, ਤੁਸੀਂ ਕਿਵੇਂ ਦੇਖਦੇ ਹੋ Raghav Chadha ਦੀ ਸਟੇਟਮੈਂਟ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਕੁਛ ਹੱਦ ਤੱਕ ਠੀਕ ਹੈ, ਪਰ ਨਹੀਂ, ਇੱਕੀ ਸਾਲ ਦਾ ਇੱਕ ਉਹ ਆਪਾਂ ਕਹਿ ਸਕਦੇ ਵੀ ਉਹ ਬੱਚਾ ਹੀ ਆ ਹਾਲੇ, ਉਹਨੂੰ ਬਾਹਰਲੇ ਮੁੱਦਿਆਂ ਦਾ ਨਹੀਂ ਪਤਾ। ਸਿਰਫ ਉਹ ਪਲੱਸ ਟੂ ਜਾਂ ਗ੍ਰੈਜੂਏਸ਼ਨ ਕਰ ਰਿਹਾ ਹੋਊਗਾ ਕਰਕੇ ਇੱਕੋ ਦਮ ਉਹਨੂੰ ਇੰਨੀ ਵੱਡੀ ਪੋਸਟ ਨਹੀਂ, ਕਿਉਂਕਿ ਪੱਚੀ ਸਾਲ ਤੀਕਰ ਬੰਦਾ ਮੈਚਿਓਰ ਹੋ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਕਿ ਆਪਣੀ ਕੰਟਰੀ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਕੀ ਮੁੱਦੇ ਨੇ, ਆਪਾਂ ਕੀ ਕਰ ਸਕਦੇ ਹਾਂ, ਨੌਜਵਾਨੀ ਬਾਰੇ ਕੀ ਕਰ ਸਕਦੇ ਹਾਂ। ਪਰ ਇੱਕੀ ਸਾਲ ਉਮਰ ਛੋਟੀ ਹੈ, ਇਹ ਬਹੁਤ ਵੱਡੀਆਂ ਪੋਸਟਾਂ ਨੇ, ਉਹਨਾਂ ਵਾਸਤੇ ਛੋਟੀ ਹੈ ਇੱਕੀ ਸਾਲ ਉਮਰ, ਪੱਚੀ ਹੀ ਸਹੀ ਆ।
ਠੀਕ ਹੈ ਜੀ, ਕੀ ਨਾਮ ਹੈ ਤੁਹਾਡਾ?
ਮੁਕੁਲ ਸਿੰਘ ਚੌਹਾਨ ਮੇਰੇ, ਡਿਪਾਰਟਮੈਂਟ ਆਫ ਲਾਜ਼।
ਠੀਕ ਹੈ ਜੀ।
ਹਾਂਜੀ।
ਅੱਛਾ, ਤੁਸੀਂ ਅ, ਕਿਵੇਂ ਦੇਖਦੇ ਹੋ ਅ, ਜੋ ਉਹਨਾਂ ਨੇ ਕਿਹਾ, ਉਹਨਾਂ ਨੇ ਕਿਹਾ ਕਿ ਇੰਡੀਆ ਜਿਹੜੀ ਹੈਗੀ ਹੈ ਉਹ ਯੰਗ ਕੰਟਰੀ ਆ, ਪਰ ਜ- ਅ, ਜ਼ਿਆਦਾਤਰ ਜਿਹੜੇ ਪੋਲੀਟੀਸ਼ੀਅਨਸ ਨੇ ਓਲਡ ਨੇ। ਉਹਨਾਂ ਨੇ ਇਸ ਗੱਲ ਨੂੰ ਅ, ਧਿਆਨ 'ਚ ਰੱਖ ਕੇ ਕਿਹਾ ਕਿ ਉਮਰ ਘਟਾਓ ਤਾਂ ਜੋ ਯੰਗ ਪੋਲੀਟੀਸ਼ੀਅਨਸ ਵੱਧ ਤੋਂ ਵੱਧ ਆਉਣ ਤੇ ਉਹਦੇ ਨਾਲ ਪ੍ਰੋਡਕਟਿਵਿਟੀ ਸ਼ਾਇਦ ਵਧੂਗੀ। ਸੋ ਹਰ ਇੱਕ ਐਂਗਲ ਤੋਂ ਕਿਵੇਂ ਦੇਖਦੇ ਹੋ ਬਿਆਨ?
As we have already noted that every coin has two sides ਨਾ, ਆਪਾਂ ਨੂੰ ਇੱਥੇ ਵੀ ਦੇਖਣਾ ਪੈਣਾ ਵੀ ਇਹਦੇ ਪ੍ਰੋਜ਼ ਤੇ ਕੌਨਸ ਕੀ ਹੈ। ਪਹਿਲੀ ਗੱਲ ਆਪਾਂ ਨੂੰ ਇਹ ਦੇਖਣੀ ਪੈਣੀ ਹੈ ਵੀ ਜੇ ਯੰਗ ਐਨਰਜੀ ਨਹੀਂ ਆਉਂਦੀ, ਯੂਥ ਫਲੋ ਨਹੀਂ ਹੁੰਦਾ, ਤਾਂ ਜਿਹੜੀ ਪ੍ਰੋਡਕਟਿਵਿਟੀ ਹੈ, ਗਰੋਥ ਹੈਗੀ ਹੈ, ਐਸੈਂਸ ਹੈ ਨਿਊ ਆਈਡੀਆਜ਼ ਦਾ, ਉਹ ਖਤਮ ਹੁੰਦਾ। ਜੇ ਪੁਰਾਣੇ ਬੈਠੇ ਰਹਿਣਗੇ, ਉਹਨਾਂ ਦਾ ਸਾਨੂੰ ਵਿਜ਼ਡਮ ਮਿਲਦਾ। ਤਾਂ ਦੋਵੇਂ ਚੀਜ਼ਾਂ ਸਾਨੂੰ ਦੇਖਣੀਆਂ ਪੈਣਗੀਆਂ। ਆਪਾਂ ਨੂੰ ਕੰਪੇਅਰ ਵੀ ਕਰਨਾ ਪਊਗਾ ਇਹਨਾਂ ਨੂੰ with other forms of government ਜਿਹੜੀਆਂ ਦੂਜੇ ਦੇਸ਼ਾਂ 'ਚ ਨੇ। ਕੈਨੇਡਾ 'ਚ ਦੇਖੀ, ਉੱਥੇ ਅਠਾਰਾਂ ਸਾਲ ਹੈ ਜਿਹੜੀ ਲਿਮਿਟ ਹੈਗੀ ਹੈ। ਯੂ ਐਸ 'ਚ ਹੈਗੀ, ਉੱਥੇ ਪੱਚੀ ਸਾਲ ਹੈ ਸੈਨੇਟਰ ਵਾਸਤੇ, ਤੀਹ ਸਾਲ ਹੈਗੀ ਹੈ ਪਾਰਲੀਮੈਂਟ ਵਾਸਤੇ। ਤਾਂ ਸਾਨੂੰ ਇੱਕ ਇੱਕ ਚੀਜ਼ ਨਾਲ ਕੰਪੇਅਰ ਕਰਨਾ ਪਊਗਾ। ਜਦੋਂ ਸਾਡਾ ਇੱਥੇ ਕਨਸਟੀਟਿਊਸ਼ਨ ਬਣਿਆ ਸੀਗਾ, ਮੈਨੂੰ ਲੱਗਦਾ ਉਦੋਂ ਵੀ ਇਹ ਆਪਾਂ ਨੂੰ ਆਇਰਿਸ਼ ਕਨਸਟੀਟਿਊਸ਼ਨ ਵੱਲ ਵੀ ਇਹ ਤੋਂ ਬਹੁਤ ਚੀਜ਼ਾਂ ਡਰਾਈਵ ਹੋਈਆਂ, ਅਮਰੀਕਨ ਕਨਸਟੀਟਿਊਸ਼ਨ ਤੋਂ ਡਰਾਈਵ ਹੋਈਆਂ। ਤਾਂ ਹੁਣ ਵੀ ਜੇ ਆਪਾਂ ਅਮੈਂਡਮੈਂਟਸ ਚਾਹੁੰਦੇ ਹਾਂ, ਹਾਂ, change is rule of nature, change ਜ਼ਰੂਰ ਹੋਣਾ ਚਾਹੀਦਾ, ਅਮੈਂਡਮੈਂਟਸ ਹੋਣੀਆਂ ਚਾਹੀਦੀਆਂ, ਪਰ ਉਹਦੇ ਵਾਸਤੇ ਪ੍ਰੋਪਰ ਰਿਸਰਚ ਹੋਵੇ ਪਹਿਲਾਂ ਵੀ ਆਪਾਂ ਕਿਵੇਂ ਇੱਥੇ ਚੇਂਜ ਲਿਆਉਣਾ ਚਾਹੁੰਦੇ ਹਾਂ, ਕੀ ਕਰਨਾ ਚਾਹੁੰਦੇ ਹਾਂ, ਚੇਂਜ ਕਿਸ ਤਰੀਕੇ ਨਾਲ ਆਉਣਾ ਚਾਹੀਦਾ ਹੈ ਤੇ ਉਹ ਚੇਂਜ ਇਫੈਕਟ ਕਿਹਨੂੰ ਕਰੂਗਾ। ਤੇ ਮੈਨੂੰ ਲੱਗਦਾ ਵੀ ਜਿਹੜੀ ਆ ਗੱਲ ਹੈਗੀ ਆ ਵੀ ਏਜ ਲਿਮਿਟ ਘਟਾਉਣੀ ਚਾਹੀਦੀ ਹੈ। ਇੰਡੀਆ ਯੰਗ ਕੰਟਰੀ ਜ਼ਰੂਰ ਹੈ, ਪਰ ਜਿਵੇਂ ਭਗਤ ਸਿੰਘ ਕਹਿੰਦੇ ਸੀਗੇ ਵੀ ਯੰਗ ਬਲੱਡ ਨੂੰ ਸਾਨੂੰ ਮੋਬਿਲਾਈਜ਼ ਵੀ ਕਰਨਾ ਪੈਣਾ, ਇਕੱਲਾ ਤੁਹਾਡੇ ਵਿੱਚ ਜਨੂੰਨ ਨਹੀਂ ਹੋਣਾ ਚਾਹੀਦਾ, ਆਈਡੀਆਜ਼ ਵੀ ਹੋਣੇ ਚਾਹੀਦੇ ਆ। ਅਨਫੋਰਚੂਨੇਟਲੀ ਜਿਹੜਾ ਇੰਡੀਅਨ ਐਜੂਕੇਸ਼ਨ ਸਿਸਟਮ ਹੈ ਸਾਡਾ, ਉਹ ਇੰਨਾ ਹਜੇ ਆਈਡੀਆਜ਼ ਕ੍ਰੀਏਟ ਨਹੀਂ ਕਰ ਪਾ ਰਿਹਾ। ਤੁਸੀਂ ਦੇਖੋਗੇ ਸਗੋਂ ਇਹ ਤਾਂ ਜਿਹੜੀ ਸਾਡੀ ਗ੍ਰਾਂਟ ਹੈ, ਯੂ ਜੀ ਸੀ ਗ੍ਰਾਂਟ ਦਿੰਦੀ, ਉਹ ਘਟ ਘਟਾਈ ਜਾ ਰਹੀ ਹੈ। ਐਤਕੀ ਜਿਹੜਾ ਨਵਾਂ ਬਜਟ ਆਇਆ, ਉਹ 'ਚ ਵੀ ਦਸ ਹਜ਼ਾਰ ਕਰੋੜ ਘਟਾਤੇ। ਤਾਂ ਮੈਨੂੰ ਲੱਗਦਾ, ਮੇਰਾ ਪਰਸਨਲ ਓਪੀਨੀਅਨ ਇਹ ਹੈਗਾ ਵੀ ਪਹਿਲਾਂ ਉਹਦੇ ਵਾਸਤੇ ਇਨਫਰਾਸਟ੍ਰਕਚਰ ਹੋਵੇ, ਫਿਰ ਤੁਸੀਂ ਇਹੋ ਜਿਹੇ ਆਈਡੀਆਜ਼ ਲੈ ਕੇ ਆਉਂਗੇ ਤਾਂ ਬੈਟਰ ਰਹੂਗਾ। ਇੰਡੀਆ ਬੜੀ ਡਾਇਨਾਮਿਕ ਤੇ ਕੰਪਲੈਕਸ ਕੰਟਰੀ ਵੀ ਹੈ, ਇਕੱਲੀ ਆਪਾਂ ਇਹਨੂੰ ਡਾਇਨਾਮਿਕ ਨਹੀਂ ਕਹਿ ਸਕਦੇ। ਤੇ ਕੰਪਲੈਕਸਿਟੀਜ਼ ਨੂੰ ਧਿਆਨ ਰੱਖਦੇ ਹੋਏ ਜੇ ਤੁਸੀਂ ਇੱਥੇ ਕੁਝ ਕਰਦੇ ਹੋ ਤਾਂ ਠੀਕ ਹੈ, ਨਹੀਂ ਤਾਂ ਔਖਾ ਹੋਊਗਾ।
ਅੱਛਾ, ਤੁਸੀਂ ਅ, ਇਲੈਕਸ਼ਨਸ ਦੇਖਦੇ ਹੋਵੋਗੇ ਯੂਨੀਵਰਸਿਟੀ ਦੇ, ਮੋਸਟਲੀ ਜਿਹੜੇ ਅ, ਬਣਦੇ ਵੀ ਨੇ, ਪ੍ਰੈਜ਼ੀਡੈਂਟ ਬਣਦੇ ਨੇ ਜਾਂ ਜਿਹੜੇ ਜੁਆਇੰਟ ਸੈਕਟਰੀ, ਜਨਰਲ ਸੈਕਟਰੀ ਬਣਦੇ ਆ, ਉਹਨਾਂ ਦੀ ਵੀ ਉਮਰ ਬਹੁਤਿਆਂ ਦੀ ਇੱਕੀ ਸਾਲ ਦੇ ਨੇੜੇ ਤੇੜੇ ਹੁੰਦੀ ਹੋਣੀ ਹੈ। ਉਹਨਾਂ ਤੁਹਾਨੂੰ ਲੱਗਦਾ ਵੀ ਉਸ ਤਰ੍ਹਾਂ ਦੀ ਸਮਝ ਹੋ ਜਾਂਦੀ ਹੈ ਕਿ ਉਹ ਵਿਧਾਨ ਸਭਾ 'ਚ ਜਾਂ ਲੋਕ ਸਭਾ 'ਚ ਜਾ ਸਕਦੇ ਆ, ਉਹ ਬੋਲ ਸਕਦੇ ਆ, ਰੱਖ ਸਕਦੇ ਮੁੱਦੇ?
ਮੇਰਾ ਮੰਨਣਾ ਵੀ ਪੰਜਾਬ ਯੂਨੀਵਰਸਿਟੀ ਜਾਂ ਕੋਈ ਕੈਂਪਸ ਹੁੰਦਾ ਜਿਹੜਾ, ਉਹਨੂੰ ਨਰਸਰੀ ਕਿਸੇ ਰੀਜ਼ਨ ਕਰਕੇ ਕਿਹਾ ਜਾਂਦਾ ਵੀ ਇੱਥੋਂ ਤਾਂ ਤੁਹਾਨੂੰ ਸਜੇ ਸਿਰਫ you are just budding, nothing else ਨਾ। ਤੁਸੀਂ ਇਹ ਤੋਂ ਵੱਧ ਕਰਕੇ ਅੱਗੇ ਜਾਓਗੇ, ਇੱਥੋਂ ਪਨਪੋ, ਅੱਗੇ ਜਾਓ, ਆਪਦੇ ਹਲਕਿਆਂ ਖੇਤਰਾਂ 'ਚ ਕੰਮ ਕਰੋ, ਲੋਕਾਂ ਵਾਸਤੇ ਕੰਮ ਕਰੋਗੇ ਤਾਂ ਬੈਟਰ ਰਹੂਗਾ। ਇੰਨੀ ਸਮਝ ਨਹੀਂ ਹੁੰਦੀ, ਇਹ ਸਾਨੂੰ ਮੰਨਣਾ ਪਊਗਾ, ਜਿਹੜਾ wisdom comes with age, but ਇੰਨਾ ਬੁੜਾ ਵੀ ਨਾ ਹੋਵੇ ਬੰਦਾ ਵੀ ਕੱਲ੍ਹ ਨੂੰ ਉਹਦੇ ਗੋਡੇ ਹੀ ਰਹਿ ਜਾਣ, ਵੀ ਉਹ ਚੱਲਣ ਜੋਗਾ ਹੀ ਨਾ ਰਵੇ। ਤੇ ਉਹ ਦੋਵੇਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਪਊਗਾ। ਯੂਨੀਵਰਸਿਟੀ ਦੇ ਵਿੱਚ ਸਿੱਖਣ ਵਾਸਤੇ ਅਸੀਂ ਕਾਉਂਸਲ 'ਚ ਆਉਂਦੇ ਹਾਂ ਵੀ ਅੱਗੇ ਜਿਹੜੀ ਇਲੈਕਟੋਰਲ ਪ੍ਰੋਸੈਸ ਹੈ ਤੇ ਪਾਰਲੀਮੈਂਟਰੀ ਫੰਕਸ਼ਨ ਕੀ ਹੁੰਦੇ ਨੇ।
ਲੱਗਦਾ ਵੀ ਕੋਈ ਇਹਦੇ ਉਹਨਾਂ ਨੇ ਇੱਕ ਵੈਸੇ ਹੀ ਇੱਕ ਸੁਜੈਸ਼ਨ ਦਿੱਤਾ ਜਾਂ ਇਹਦੇ ਪਿੱਛੇ ਵੀ ਕਈ ਵਾਰ, ਕਿਉਂਕਿ ਜਿਹੜੇ ਹਰ ਇੱਕ ਅ, ਸਿਆਸੀ ਪਾਰਟੀ ਦਾ ਲੀਡਰ ਹੁੰਦਾ ਹੈ, ਉਹ ਉਹ ਇਸ ਵਾ- ਇੱਕ ਇਸ ਤਰ੍ਹਾਂ ਵੀ ਬਿਆਨ ਦੇਖਿਆ ਜਾਂਦਾ ਵੀ ਕੋਈ ਹੋਰ ਮਨਸ਼ਾ ਹੋਣੀ ਹੈ, ਕੋਈ ਰਾਜਨੀਤਿਕ ਲਾਹਾ ਲੈਣ ਦੀ ਕੋਸ਼ਿਸ਼ ਹੋਣੀ ਹੈ। ਤੁਹਾਨੂੰ ਲੱਗਦਾ ਵੀ ਕੋਈ ਇਸ ਤਰ੍ਹਾਂ ਦਾ ਇਹਦੇ ਪਿੱਛੇ ਕੋਈ ਕਾਰਨ ਲੱਗਦਾ ਜਾਂ ਉਹਨਾਂ ਨੇ ਇੱਕ ਨਾਰਮਲੀ ਸੁਜੈਸ਼ਨ ਦਿੱਤਾ?
ਹੋ ਵੀ ਸਕਦਾ, ਕਿਉਂਕਿ ਜੇ ਆਪਾਂ ਦੇਖਿਆ ਜਾਵੇ ਤਾਂ ਪੈਂਹਠ ਪਰਸੈਂਟ ਤੋਂ ਜ਼ਿਆਦਾ ਜਿਹੜੀ ਇੰਡੀਆ ਦੀ ਪੋਪੂਲੇਸ਼ਨ ਆ, ਉਹ ਯੰਗਸਟਰ ਹੈ। ਅੱਜ ਕੱਲ੍ਹ ਸਭ ਨੂੰ ਪਤਾ ਵੀ it's not an age of ideologies, an age of political analyst. ਤਾਂ ਪੋਲੀਟੀਕਲ ਐਨਾਲਿਸਟ ਜੇ ਕੋਈ ਸੁਜੈਸ਼ਨ ਦਿੰਦੇ, ਉਹਦੇ ਥਰੂ ਪੋਲੀਟੀਸ਼ੀਅਨ ਬਹੁਤ ਕੁਝ ਕਰਦੇ ਨੇ। ਤੇ ਉਦੋਂ ਜੇ ਧਿਆਨ 'ਚ ਆਪਾਂ ਰੱਖ ਕੇ ਗੱਲ ਕਹਿੰਦੇ ਆ, ਤੇ ਜੇ ਪੈਂਹਠ ਪਰਸੈਂਟ ਵੋਟ ਸ਼ੇਅਰ ਬਹੁਤ ਹੋ ਜਾਂਦਾ, ਉਹਨੂੰ ਅਪੀਜ਼ ਕਰਨਾ, ਅੱਗੇ ਤੁਹਾਨੂੰ ਪਤਾ ਵੀ ਇਲੈਕਸ਼ਨਸ ਵੀ ਆ ਰਹੇ ਨੇ ਕਈ ਵਿਧਾਨ ਸਭਾ ਦੇ, ਤਾਂ ਹੋ ਸਕਦਾ ਕੋਈ ਵੱਡੀ ਗੱਲ ਨਹੀਂ ਇਹ 'ਚ।
ਠੀਕ ਹੈ ਜੀ, ਤੁਸੀਂ ਦੱਸੋ ਕੀ ਨਾਮ ਹੈ ਜੀ, ਕੀ ਕਰਦੇ ਹੋ?
मेरा नाम गौतम है और मैं पंजाब यूनिवर्सिटी में एजुकेशन डिपार्टमेंट का पीएचडी स्कॉलर हूँ।
ਗੌਤਮ ਜੀ, ਹਾਂ, ਤੁਸੀਂ ਕਿਵੇਂ ਦੇਖਦੇ ਹੋ ਇਸ ਸਟੇਟਮੈਂਟ ਨੂੰ, ਅ, ਪੱਚੀ ਦੀ ਬਜਾਏ ਇੱਕੀ ਸਾਲ ਉਮਰ, ਲੱਗਦਾ ਹੈ ਠੀਕ ਹੈ?
बाबा साहब डॉक्टर भीमराव अंबेडकर ने जब संविधान बना था और लास्ट में जो उनकी स्पीच थी, उन्होंने एक बात ज़रूर कही थी कि संविधान कितना ही अच्छा क्यों ना हो, अगर उसको लागू करने वाले लोग अच्छे नहीं होंगे तो संविधान अच्छा नहीं होगा। अगर संविधान कितना ही बुरा क्यों ना हो, अगर उसको लागू करने वाले लोग अच्छे होंगे तो वो पुत्ती ही मतलब वो संविधान अच्छा काउंट होगा। अब इसमें हमें ये देखना पड़ेगा कि Raghav Chadha जी ने जो एक राज्यसभा में अपना बयान दिया कि पच्चीस साल से इक्कीस साल की उम्र होनी चाहिए, बहुत अच्छी बात है, बहुत अच्छा विचार है। लेकिन इक्कीस साल करने से पहले ये सेम वैसा ही है जैसे नरेंद्र मोदी जी रात के बारह बजे आके कहते हैं कि सुबह से हज़ार रुपए के नोट बंद हो जाएंगे। आपकी प्लानिंग क्या है? आप सिर्फ एक वोट बैंक के लिए कि भाई आज यूथ है, मैं यूथ हूँ और मैं अपनी ये बात बोल दूंगा तो यूथ मेरे साथ अट्रैक्ट हो जाएगा और मैं वोट की राजनीति कर लूंगा। सेम चीज़ पंजाब में कि शहीद भगत सिंह का और डॉक्टर अंबेडकर का वो फोटो लगा के एक सरकार लेके आने की बात करते, जो आप थोड़ी देर पहले बात कर रहे थे कि इसका कोई राजनीतिक पॉइंट ऑफ व्यू तो नहीं। बिल्कुल मैं मानता हूँ कि राजनीतिक पॉइंट ऑफ व्यू है। अगर उनकी जो पार्टी है, सी वाई एस एस party है, यहाँ पंजाब यूनिवर्सिटी में है, वो एक बार जीती भी है, उन्होंने बाबा साहब डॉक्टर अंबेडकर का फोटो अपने बैनर पे लगाया, तब उस फोटो पे उन्होंने क्या किया, छोटा जो पैम्पलेट होता है उसके ऊपर शहीद भगत सिंह और बाबा साहब का फोटो लगाया। वो आप फोटो सोच सकते हैं कहाँ था, वो टॉयलेट पेपर में था।
वहां पे था तब वो मतलब आप बुद्धि जो है ना, आप पहले बच्चों को प्रिपेयर करो। आज यहाँ बच्चे बैठे हैं बी फार्मा के स्टूडेंट जिन्होंने डिग्री की है, वो एम फार्मा में एडमिशन लेना है, इनकी उम्र इक्कीस बाईस साल ही है, अभी बच्चों की पढ़ने की उम्र है। आप पहले उनको एजुकेशन से तो वो करो ना। डॉक्टर अंबेडकर ने कहा एजुकेट, एजिटेट, ऑर्गेनाइज। पहले एजुकेट तो बच्चों को करो, आप पहले वो बुद्धि तो पैदा करो। हम ऐसे बंदों को भी ना भेजे ना कि मतलब जो वहाँ जाके बोल ही ना पाए। यहाँ पंजाब यूनिवर्सिटी से इनके सी वाई एस एस के प्रधान जीते, उनको पूछो कि भाई उन्होंने डॉक्टर अंबेडकर के ऊपर पूरे साल में क्या काम किया जिसके नाम पे वो सरकार बना गए। उनसे पूछो शहीद भगत सिंह के जन्मदिन के ऊपर या उनके शहीदी दिवस के ऊपर उन्होंने क्या काम किया पूरे पंजाब यूनिवर्सिटी में, कुछ भी नहीं है। मतलब यूथ है उन्हीं की पार्टी का है या कोई भी किसी भी पार्टी का हो सकता है। यूथ का मतलब ये नहीं कि भाई आप एक एज लिमिट सेट कर दो, वो नहीं है। अगर आए आप एक एज लिमिट सेट करोगे तो मैं ये मानता हूँ कि अस्सी से नब्बे परसेंट लोग वो उन्हीं परिवार से आएंगे जिन परिवारों को रोकने के लिए डॉक्टर अंबेडकर ने कहा था कि आज के बाद रानी के पेट से बच्चा पैदा नहीं होगा, बैलेट से बच्चा इस देश का राजा पैदा होगा। अगर इक्कीस साल उम्र होती है तो मेरी कंडीशन अभी वो नहीं होगी कि मैं जाके कह दूं कि मैं इलेक्शन फाइट कर लूँगा। हाँ, जिसका बाप एम एल ए है, जिसका बाप मिनिस्टर है, वो जरूर उन्नीस साल की उम्र में भी कह देगा कि मैं इस हल्के का प्रधान हूँ या इस हल्के का मैं एम एल ए बनूंगा। क्यों? क्योंकि उसको पता है इक्कीस साल उम्र होगी, दो साल बाद तू बनी जाएगा। आपको वो सारा नैरेटिव भी देखना पड़ेगा। अगर आज आम आदमी पार्टी ये बात कह रही है तो मेरा सिर्फ इतना मानना है कि वो सिर्फ एक राजनीतिक तौर पे एक युवाओं को एक गुमराह करने का काम है। आप इक्कीस साल करो, हमें कोई दिक्कत नहीं, हम साथ हैं, क्योंकि हमें हमारे जैसे कोई मौका मिले। लेकिन उससे पहले आपको जो भूमि है, जो पृष्ठभूमि है, जो बच्चों की है, वो आपको तैयार करनी पड़ेगी। एकदम से आप कह दो कि इस कुएं में छलांग मार जाओ तो उसकी पहले गहराई तो बताओ, क्या पता जो तैरने वाला बंदा है उसको वो उसमें तैर पाएगा कि नहीं तैर पाएगा। आप ये तो बताओ उसमें पानी है कि नहीं है, है तो कितनी गहराई में है। आप यूथ को एकदम से लालच दे रहे हो कि आपको इक्कीस साल का एम एल ए बना देंगे, तो किसको एम एल ए बनाओगे? वो भी क्राइटेरिया फिक्स होना चाहिए। क्राइटेरिया उसमें ये भी फिक्स होना चाहिए कि इक्कीस साल का बच्चा एम एल ए वो बन सकता है जिसका बाप एम एल ए, मिनिस्टर या फिर कोई जिला परिषद में ना रहा हो। अपने दम पे बच्चा है, फिर आपको यूथ का काबिलियत का पता चलेगा। दिमाग से नौजवान होना चाहिए, उम्र से नौजवान नहीं होना चाहिए। मेरा तो ये मानना है।
ਠੀਕ ਹੈ, ਤੁਸੀਂ ਦੱਸੋ ਬਾਈ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਮੈਂ ਫਾਰਮੇਸੀ ਡਿਪਾਰਟਮੈਂਟ ਦਾ ਸਟੂਡੈਂਟ ਹਾਂ ਜੀ। ਦੇਖੋ, ਹਰ ਜਿਵੇਂ ਬਾਕੀਆਂ ਨੇ ਕਿਹਾ ਵੀ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ। ਮੇਰਾ ਇਹ ਮੰਨਣਾ ਪਰਸਨਲੀ ਵੀ ਇਸ ਚੀਜ਼ ਨਾਲ ਕਾਕਾਸ਼ਾਹੀ ਪ੍ਰਮੋਟ ਹੋਊਗੀ, ਵੀ ਲੀਡਰ ਦਾ ਮੁੰਡਾ ਲੀਡਰ ਉਹ ਨਿਕਲ ਕੇ ਆਉਂਦਾ। ਤੁਸੀਂ ਦੇਖ ਲਓ ਵੀ ਵੀਹ ਇੱਕੀ ਸਾਲ ਦੇ ਉਮਰ ਦੇ ਵਿੱਚ, ਕੱਚੀ ਉਮਰ ਦੇ ਵਿੱਚ, ਮੈਂ ਨਹੀਂ ਮੰਨਦਾ ਕਿ ਇੰਨੀ ਸਮਝ ਹੁੰਦੀ ਹੈ ਕਿ ਉਹ ਆਪਣੇ ਹਲਕੇ ਜਾਂ ਆਪਣੀ ਸਟੇਟ ਜਾਂ ਇਸ ਦੇਸ਼ ਲਈ ਚੰਗੀ ਪਾਲਿਸੀ ਬਣਾ ਸਕੇ, ਕਿਉਂਕਿ ਤਜਰਬਾ ਉਮਰ ਨਾਲ ਆਉਂਦਾ ਹੈ। ਕੱਲੀਆਂ ਕਿਤਾਬਾਂ ਪੜ੍ਹਨਾ ਜੇ ਤਜਰਬਾ ਆਉਂਦਾ ਹੁੰਦਾ ਤਾਂ ਫਿਰ ਕਮੀ ਕਿਉਂ ਸੀ? ਅਤੇ ਇਸ ਨਾਲ ਜਿਹੜੀ ਚੀਜ਼ ਆ, ਮੈਂ ਤਾਂ ਇਹੀ ਕਹੂੰਗਾ ਵੀ ਇਹ ਇੱਕ ਰਾਜਨੀਤਿਕ ਇੱਕ ਸਟੰਟ ਹੈ ਪਬਲਿਕ ਯੂਥ ਨੂੰ ਅਟਰੈਕਟ ਕਰਨ ਲਈ, ਹੋਰ ਇਸ ਤੋਂ ਜ਼ਿਆਦਾ ਮੈਨੂੰ ਇਸ 'ਚ ਕੁਛ ਨਹੀਂ ਲੱਗਦਾ।
ਤੇ ਅ, ਤੁਸੀਂ ਵੀ ਅ, ਦੱਸੋ ਬਾਈ ਜੀ, ਕੀ ਨਾਮ ਹੈ, ਕੀ ਕਰਦੇ ਹੋ ਤੁਸੀਂ?
ਮੇਰਾ ਨਾਮ ਗੁਰਲਾਲ ਸਿੰਘ ਲਾਡੀ ਹੈ, ਮੈਂ ਮਾਸਟਰਸ ਪੰਜਾਬੀ ਦਾ ਸਟੂਡੈਂਟ ਹਾਂ।
ਅਤੇ ਇਸ ਚੀਜ਼ ਨੂੰ ਲੈ ਕੇ ਸਭ ਤੋਂ ਪਹਿਲਾਂ ਤਾਂ ਗੱਲ ਇਹ ਆ ਵੀ ਤੁਹਾਨੂੰ ਰਾਜਨੀਤੀ 'ਚ ਆਉਣ ਤੋਂ ਪਹਿਲਾਂ ਤੁਹਾਨੂੰ ਉਸ ਚੀਜ਼ ਬਾਰੇ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਜੇ ਤੁਹਾਨੂੰ ਨੌਲੇਜ ਆ, ਤੁਸੀਂ ਉਸ ਚੀਜ਼ ਨੂੰ ਇੱਕੀ ਸਾਲ ਤੋਂ ਵੀ ਸਟਾਰਟ ਕਰ ਸਕਦੇ ਆ। ਜੇ ਤੁਹਾਨੂੰ ਨੌਲੇਜ ਨਹੀਂ ਗੀ ਤਾਂ ਤੁਸੀਂ ਉਹ ਪੱਚੀ ਤੋਂ ਵੀ ਨਹੀਂ ਕਰ ਸਕਦੇ। ਅਤੇ ਇਸ ਦਾ ਮਤਲਬ ਇਹ ਹੈ ਕਿ ਯੂਨੀਵਰਸਿਟੀ 'ਚ ਜਿਵੇਂ ਕਿ ਚੱਲ ਰਹੇ ਆ ਜੀ, ਇਲੈਕਸ਼ਨ ਚੱਲ ਰਹੇ ਆ, ਕਈ ਸਟੂਡੈਂਟ ਇੱਥੇ ਆਉਂਦੇ ਆ ਜੀ, ਅਲੱਗ-ਅਲੱਗ ਪਾਰਟੀਆਂ ਦੇ ਆਉਂਦੇ ਆ, ਪੋਸੂ ਸੂਪੂ ਸਾਰੇ ਅਲੱਗ-ਅਲੱਗ ਹੈ ਜੀ। ਅਤੇ ਉਸ ਚੀਜ਼ ਨੂੰ ਲੈ ਕੇ ਇਹ ਗਲਤ ਚੀਜ਼ ਵੀ ਆ ਜੀ ਅਤੇ ਸਹੀ ਵੀ ਹੈ।
ਤੁਹਾਡੀ ਉਮਰ ਕਿੰਨੀ?
ਮੇਰੀ ਉਮਰ ਹੈਗੀ ਆ ਜੀ ਚੌਵੀ ਸਾਲ।
ਠੀਕ ਹੈ।
ਹਾਂਜੀ।
ਤਾਂ ਤੁਹਾਨੂੰ ਲੱਗਦਾ ਵੀ ਜੇ ਅੱਜ ਤੁਹਾਨੂੰ ਮੌਕਾ ਮਿਲ ਜੇ, ਮੰਨ ਲਓ ਵਿਧਾਨ ਸਭਾ ਜਾਣ ਦਾ ਤੁਹਾਨੂੰ ਮੌਕਾ ਮਿਲ ਜੇ, ਕੰਟੈਸਟ ਕਰੋ, ਇਲੈਕਸ਼ਨ ਜਿੱਤ ਵੀ ਜਾਓ, ਤੁਹਾਨੂੰ ਲੱਗਦਾ ਵੀ ਤੁਸੀਂ ਉਹ ਜਿਹੜੀ ਏਡੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਹਲਕੇ ਦੀ, ਜੋ ਸਮਝ ਹੋਣੀ ਚਾਹੀਦੀ ਹੈ ਕਨਸਟੀਟਿਊਸ਼ਨ ਦੇ ਪ੍ਰਤੀ, ਮੁੱਦਿਆਂ ਦੇ ਪ੍ਰਤੀ, ਉਹ ਤੁਹਾਨੂੰ ਹੋਊਗੀ ਇਸ ਉਮਰ ਦੇ ਵਿੱਚ ਜਾਂ ਹਜੇ ਤੁਹਾਨੂੰ ਹੋਰ ਸਟੱਡੀ ਕਰਨਾ ਪੈਣਾ?
ਨਹੀਂ, ਮੈਨੂੰ ਨਹੀਂ ਲੱਗਦਾ ਮੈਂ ਉਸ ਚੀਜ਼ ਲਈ ਹਜੇ ਹੈ ਪ੍ਰਪੇਅਰ ਹੈਗਾ। ਮੈਨੂੰ ਲੱਗਦਾ ਹਜੇ ਮਤਲਬ ਮੈਨੂੰ ਹੋਰ ਤਿਆਰੀ ਕਰਨੀ ਚਾਹੀਦੀ ਆ ਅਤੇ ਮੈਂ ਉਸ ਚੀਜ਼ ਲਈ ਅੱਗੇ ਵੱਧ ਸਕਾਂ। ਮੈਨੂੰ ਅੱਗੇ ਵਧਣ ਲਈ ਮੇਰੀ ਤਿਆਰੀ ਦੀ ਬਹੁਤ ਜ਼ਰੂਰਤ ਹੈ ਜੀ ਮੇਰੇ ਹਿਸਾਬ ਨਾਲ।
ਠੀਕ ਹੈ, ਠੀਕ।
ਹਾਂਜੀ।
ਸੋ ਗੱਲਬਾਤ ਜਿਹੜੀ ਅਸੀਂ ਕਰ ਰਹੇ ਸੀਗੇ, ਕਾਫੀ ਸਟੂਡੈਂਟਸ ਨਾਲ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਦੀ ਰਾਏ ਲੈਣ ਦੀ ਕੋਸ਼ਿਸ਼ ਕੀਤੀ ਹੈ। ਸੋ ਮੋਸਟਲੀ ਜਿਹੜੇ ਸਟੂਡੈਂਟਸ ਨੇ ਉਹ ਇਸ ਸਟੇਟਮੈਂਟ ਨਾਲ, ਇਸ ਬਿਆਨ ਦੇ ਨਾਲ Raghav Chadha ਦੇ ਸਹਿਮਤ ਨਹੀਂ ਨਜ਼ਰ ਆ ਰਹੇ, ਕਿਉਂਕਿ ਇਹਨਾਂ ਦੇ ਇਹੀ ਮੰਨਣਾ ਕਿ ਜਿਹੜੀ ਇਹ ਉਮਰ ਹੁੰਦੀ ਹੈ ਇੱਕੀ ਸਾਲ ਆ, ਉਹ ਮੇਨਲੀ ਇੱਕ ਤਾਂ ਪੜ੍ਹਾਈ ਲਿਖਾਈ ਕਰਨ ਦੀ ਉਮਰ ਆ। ਉਸ ਉਮਰ ਦੇ ਵਿੱਚ ਜਿਹੜਾ ਸਟੂਡੈਂਟ ਹੁੰਦਾ ਉਹ ਪੜ੍ਹ ਰਿਹਾ ਹੁੰਦਾ, ਸਮਝ ਰਿਹਾ ਹੁੰਦਾ ਇਸ਼ੂਜ਼ ਨੂੰ, ਅਤੇ ਇੱਥੋਂ ਯੂਨੀਵਰਸਿਟੀ ਜਾਂ ਕਿਸੇ ਵੀ ਕਾਲਜ ਦੇ ਵਿੱਚ ਆਏ ਬੰਦਾ, ਚਾਹੇ ਸਟੂਡੈਂਟ ਪੋਲੀਟਿਕਸ ਦੇ ਵਿੱਚ ਇਨਵੋਲਵ ਵੀ ਹੋਵੇ, ਤਾਂ ਉਹ ਇੱਕ ਜਸਟ ਬਿਗਨਿੰਗ ਹੁੰਦੀ ਹੈ। ਅਸਲੀ ਜਿਹੜੀ ਸਮਝ ਹੈ ਉਹ ਇੱਥੋਂ ਪੜ੍ਹ ਕੇ ਜਦੋਂ ਬਾਹਰ ਕਿਸੇ ਕਨਸਟੀਚੁਐਂਸੀ 'ਚ ਜਾਂਦਾ ਤਾਂ ਉਦੋਂ ਅਸਲ ਮੁੱਦਿਆਂ ਦੀ ਸਮਝ ਆਉਂਦੀ ਹੈ, ਅਤੇ ਉਹਦੇ ਲਈ ਜਿਹੜੀ ਉਮਰ ਹੈ ਉਹ ਇੱਕੀ ਸਾਲ ਬੇਹੱਦ ਘੱਟ ਹੈ। ਉਹਦੇ ਲਈ ਮੈਚੁਰਿਟੀ ਆਉਣੀ ਜ਼ਰੂਰੀ ਹੈ, ਜੋ ਉਮਰ ਦੇ ਨਾਲ ਹੀ ਆਉਂਦੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.